ਅੱਛਾ ਸਰ, ਤੁਸੀਂ ਹਜੇ ਜਾਇਜ਼ਾ ਲਿੱਤਾ ਹਸਪੀਟਲ ਦਾ, ਕੀ ਕੀ ਦੇਖਣ ਨੂੰ ਮਿਲਿਆ?
ਅੱਜ ਬੜੀ ਇੱਕ ਪੋਜ਼ੀਟਿਵ ਚੇਂਜ ਲੁਧਿਆਣਾ ਹਸਪੀਟਲ 'ਚ ਦੇਖਣ ਨੂੰ ਮਿਲੀ ਹੈ ਜੀ, MCH ਦੇ ਵਿੱਚ ਵੀ ਅਤੇ ਜਿਹੜਾ ਸਾਡਾ ਡਿਸਟ੍ਰਿਕਟ ਹਸਪੀਟਲ ਆ ਉਹਦੇ ਵਿੱਚ ਵੀ। ਚਾਹੇ ਉਹ ਸਾਡੇ ਪੇਸ਼ੈਂਟਸ ਦੀ ਨਫਰੀ ਸੀਗੀ, ਆਯੁਸ਼ਮਾਨ ਦੇ ਵਿੱਚ ਕਵਰੇਜ ਸੀਗੀ, ਸਾਡੀਆਂ ਕੈਂਟੀਨ ਸਪੋਰਟ ਸਰਵਿਸਿਜ਼ ਸੀਗੀਆਂ, ਸਾਡੀਆਂ ਐਂਬੂਲੈਂਸਿਸ ਵੀ ਅੱਜ ਬੈਟਰ ਸੀਗੀਆਂ, ਐਮਰਜੈਂਸੀ ਦੀ ਸਾਫ਼ ਸਫਾਈ ਅਤੇ ਪੇਸ਼ੈਂਟ ਕੇਅਰ ਦੇ ਵਿੱਚ ਜਿਹੜੀ ਮੈਂ ਜਾ ਕੇ ਫਾਈਲਾਂ ਵੀ ਚੈੱਕ ਕੀਤੀਆਂ ਲੋਕਾਂ ਦੀਆਂ, ਇਹ ਵੀ ਚੈੱਕ ਕੀਤਾ ਕਿ ਕੋਈ ਦਵਾਈ ਬਾਹਰੋਂ ਤਾਂ ਨਹੀਂ ਲੈ ਰਿਹਾ, ਤਾਂ ਉਹ ਸਾਰਾ ਕੁਛ ਅੱਜ ਇੱਥੇ ਠੀਕ ਪਾਇਆ ਗਿਆ ਔਰ ਬੜਾ ਅੱਛਾ ਲੱਗ ਰਿਹਾ ਅੱਜ ਇੱਥੇ ਆ ਕੇ। This is my fourth visit.
ਤੇ ਕੋਈ ਕਮੀ ਪੇਸ਼ੀ ਮਿਲੀ?
ਦੇਖੋ, ਜਿਸ ਤਰ੍ਹਾਂ ਹੁਣ ਨਵੀਂ ਕੰਸਟਰਕਸ਼ਨ ਚੱਲਦੀ ਪਈ ਹੈ ਤਾਂ ਬਹੁਤ ਸਾਰੇ ਏਰੀਆ ਸਾਡੇ ਕੰਸਟਰਕਸ਼ਨ ਦੇ ਅੰਡਰ ਆਉਣ ਕਰਕੇ ਜਿਹੜੀਆਂ ਪੇਸ਼ੈਂਟਸ ਦੇ ਬੈਠਣ ਦੀਆਂ ਥਾਵਾਂ ਥੋੜ੍ਹੀਆਂ ਘੱਟ ਗਈਆਂ, ਪਾਰਕਿੰਗ ਸਾਡੀ ਥੋੜ੍ਹੀ ਸਕੁਈਜ਼ ਹੋ ਗਈ ਹੈ, ਅਤੇ ਜਦੋਂ ਉਹ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ ਤਾਂ ਫਿਰ ਉਹਦੇ ਨਾਲ ਪੇਸ਼ੈਂਟ ਦੀਆਂ ਜਿਹੜੀਆਂ ਸਰਵਿਸਿਜ਼ ਹੈ ਹੋਰ ਬੈਟਰ ਹੋ ਜਾਣਗੀਆਂ।
ਅੱਛਾ, ਜਿਵੇਂ ਹਜੇ ਕੰਸਟਰਕਸ਼ਨ ਚੱਲ ਰਹੀ ਹੈ ਹਸਪੀਟਲ ਦੇ ਵਿੱਚ, ਤੇ ਕਿਹੜੀ ਕਿਹੜੀ ਨਵੀਂ ਟੈਕਨੋਲੋਜੀਜ਼ ਤੇ ਕਿਹੜੀ ਕਿਹੜੀ ਇੱਦਾਂ ਦੀ ਸੁਵਿਧਾਵਾਂ ਨੇ ਜਿਹਦੇ ਪੇਸ਼ੈਂਟਸ ਨੂੰ ਪ੍ਰੋਫਿਟ ਹੋ ਸਕਦਾ ਇਹਦੇ ਨਾਲ?
ਇਸ ਤਰ੍ਹਾਂ ਜੀ ਕਿ ਇੱਕ ਤਾਂ ਮਰੀਜ਼ਾਂ ਦੀ ਸਹੂਲਤ ਲਈ ਅਸੀਂ ਛੇਤੀ ਉਰੇ ਇੱਕ ਫੈਸਿਲੀਟੇਸ਼ਨ ਸੈਂਟਰ ਜਿਹੜਾ ਹੈਗਾ ਇਨ PPP mode ਬਣਾਉਣ ਜਾ ਰਹੇ ਹਾਂ, ਔਰ ਨਾਲ ਹੀ ਸਾਡਾ ਕ੍ਰਿਟੀਕਲ ਕੇਅਰ ਬਲੋਕ ਹੈ ਉਹ ਵੀ ਬਣ ਰਿਹਾ ਉਰੇ, ਔਰ ਜਿਹੜਾ ਸਾਡਾ MCH ਦਾ ਥੋੜ੍ਹਾ ਜਿਹਾ ਅਧੂਰਾ ਕੰਮ ਪਿਆ ਸੀਗਾ ਉਹ ਵੀ ਦੁਬਾਰਾ ਰੀਸਟਾਰਟ ਹੋ ਗਿਆ, ਪੇਂਟ ਵਗੈਰਾ ਸਾਰਾ ਕੁਛ ਸ਼ੁਰੂ ਹੋ ਗਿਆ। ਸੋ ਇਨ that scenario ਸਾਡਾ MCH ਵੀ ਪੂਰਾ ਫੰਕਸ਼ਨਲ ਹੋਣ ਵਾਲਾ ਹੈ। ਜਿਹੜਾ DH ਹੈ ਉਹਦੇ ਵਿੱਚ ਬੜੀ ਤੇਜ਼ੀ ਨਾਲ CSR ਦੇ ਤਹਿਤ ਸਾਡੇ ਮਾਨਯੋਗ MP ਸਾਹਿਬ ਹੈ ਜਿਹੜੇ, ਉਹ ਕੰਮ ਬੜੀ ਚੱਲ ਰਿਹਾ, ਜਿਹੜੇ ਮਰੀਜ਼ਾਂ ਦੇ ਬੈਠਣ ਦਾ ਜਿਹੜਾ ਏਰੀਆ ਉਹ ਵੀ ਹੈ, ਰੋਡਸ 'ਤੇ ਵੀ ਕੰਮ ਚੱਲ ਰਿਹਾ। ਤਾਂ ਆਉਣ ਵਾਲੇ ਮੈਨੂੰ ਲੱਗਦਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਇਹਦੀ ਦਿਸ਼ਾ ਅਤੇ ਦਿਸ਼ਾ ਜਿਹੜੀ ਸਿਵਲ ਹਸਪੀਟਲ ਦੀ ਹੈ ਉਹ ਹੋਰ ਵੀ ਬਹੁਤ ਅੱਛੀ ਹੋ ਜਾਏ। ਔਰ ਜਿਹੜੀ ਸਾਡੀ ਇੱਥੋਂ ਦੀ ਸਾਡਾ ਜਿਹੜਾ ਸਾਰਾ ਸਟਾਫ ਹੈ ਬੜੀ ਮਿਹਨਤ ਕਰ ਰਿਹਾ, ਚਾਹੇ ਸਾਡੇ ਆਫੀਸਰ ਸਾਹਿਬਾਨ ਹੈ, ਡਾਕਟਰ ਸਾਹਿਬਾਨ ਹੈ, ਸਾਡਾ ਪੈਰਾਮੈਡੀਕਲ ਸਟਾਫ ਹੈ, ਸਾਡਾ ਸੈਨੀਟੇਸ਼ਨ ਸਟਾਫ ਹੈ, ਬੜੀ ਤਨਦੇਹੀ ਨਾਲ ਮਿਹਨਤ ਕਰ ਰਿਹਾ।
ਤੇ ਇੱਕ ਹੋਰ ਕੁਐਸਚਨ ਕਿ ਸਟਾਫ ਦੀ ਕਮੀ ਜਿਹੜੀ ਉਹ ਦੱਸੀ ਜਾ ਰਹੀ ਹੈ, ਤੇ ਉਸ ਦੇ ਬਾਰੇ ਕੀ ਕਹਿਣਾ?
ਦੇਖੋ ਜੀ, ਜਿੱਥੋਂ ਤੱਕ ਤਾਂ ਜਿਹੜੀ ਇਹ ਬਹੁਤ ਹੀ ਡਾਇਨਾਮਿਕ ਪ੍ਰੋਸੈਸ ਹੈਗਾ ਜਿਹੜਾ ਸਟਾਫ ਵਾਲਾ ਹੈ, ਕੋਈ ਆ ਰਿਹਾ, ਕੋਈ ਛੱਡ ਕੇ ਜਾ ਰਿਹਾ, ਕੋਈ ਰਿਟਾਇਰ ਹੋ ਗਿਆ, ਕਿਸੇ ਦੀ ਬਦਲੀ ਹੋ ਗਈ, so there are many factors ਅਤੇ ਜਿਹੜੇ ਇਸ ਚੀਜ਼ ਨੂੰ ਪ੍ਰਭਾਵਿਤ ਕਰਦੇ ਆ। ਬਟ ਸਰਕਾਰ ਇਸ ਦੇ ਪ੍ਰਤੀ ਬਹੁਤ ਹੀ ਗੰਭੀਰ ਹੈਗੀ ਆ, ਤਾਂ ਔਰ ਜਿਹੜੀਆਂ ਵੀ ਕੋਈ ਨਵੀਆਂ ਭਰਤੀਆਂ ਹੈਗੀਆਂ ਉਹਨਾਂ ਦੇ ਪ੍ਰੋਸੈਸ ਵੀ ਨਾਲ ਦੀ ਨਾਲ ਔਨ ਹੈਗੇ ਆ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਅਸੀਂ ਹੁਣੇ ਵੀ ਡਾਕਟਰਸ ਵੀ ਭੇਜੇ ਆ ਉਰੇ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਸਾਰਾ ਜਿਹੜਾ ਬਾਕੀ ਸਟਾਫ ਰਹਿੰਦਾ ਉਹਦੀ ਵੀ ਭਰਤੀ ਹੋਏਗੀ।